ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਲੈ ਕੇ ਆਏ ਹਾਂ Swaraj ਸੱਤ ਸੌ ਪੈਂਤੀ ਟਰੈਕਟਰ ਵਿਕਾਊ ਖੜ੍ਹਾ ਜੀ। ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਹੈਗਾ, ਏਰੀਆ ਧੂਰੀ, ਪੰਜਾਬ ਨੰਬਰ ਟਰੈਕਟਰ ਹੈਗਾ ਇਹ। ਜੇ ਕਿਸੇ ਮੇਰੇ ਵੀਰ ਨੇ ਛੋਟੀ ਖੇਤੀ ਵਾਸਤੇ ਕੋਈ ਟਰੈਕਟਰ ਛੋਟੇ ਮੁੱਲ ਦਾ ਲੈਣਾ ਹੋਵੇ ਤਾਂ ਇੱਕ ਵਾਰ ਵੀਰ ਨਾਲ ਸੰਪਰਕ ਜ਼ਰੂਰ ਕਰ ਲਿਓ। ਬਹੁਤ ਵਧੀਆ ਹਾਲਤ ਦਾ ਟਰੈਕਟਰ ਹੈ ਸੱਤ ਸੌ ਪੈਂਤੀ। ਟਰੈਕਟਰ ਸਾਰਾ ਓਰੀਜਨਲ ਹੈਗਾ, ਕੋਈ ਵੀ ਕਮੀ ਨਹੀਂ ਟਰੈਕਟਰ ਦੇ ਵਿੱਚ, ਆਲ ਓਕੇ ਟਰੈਕਟਰ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਕੋਈ ਵੀ ਪ੍ਰੋਬਲਮ ਨਹੀਂ ਟਰੈਕਟਰ ਦੇ ਵਿੱਚ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ, ਪੂਰੀ ਓਕੇ ਪਈ ਹੈਗੀ, ਸਾਰਾ ਰੰਗ ਪੇਂਟ ਨਾਲ ਦਾ। ਉੱਨੀ ਸੌ ਤਰਾਨਵੇਂ ਮਾਡਲ, ਬੰਪਰ ਛਤਰੀ ਲੱਗਿਆ ਹੋਇਆ, ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈਗਾ, ਸੁੱਕਾ ਪਿਆ ਸਾਰਾ। ਤੁਸੀਂ ਵਾਹ ਕੇ ਚਲਾ ਕੇ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਰੇਟ ਰੱਖਿਆ ਮਾਲਕ ਵੀਰ ਨੇ ਇੱਕ ਲੱਖ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਕਰਨਗੇ। ਜੇ ਕਿਸੇ ਮੇਰੇ ਵੀਰ ਦੇ ਸਮਝ ਵਿੱਚ ਆਉਂਦਾ ਹੋਵੇ ਤਾਂ ਇੱਕ ਵਾਰ ਮਾਲਕ ਵੀਰ ਨਾਲ ਸੰਪਰਕ ਜ਼ਰੂਰ ਕਰ ਲਿਓ। ਕੰਟੈਕਟ ਨੰਬਰ ਨੜਿਨਵੇਂ ਇੱਕ ਸੌ ਬਿਆਲੀ ਬਹੱਤਰ ਪੰਜ ਸੌ ਪੰਤਾਲੀ, ਨੜਿਨਵੇਂ ਇੱਕ ਸੌ ਬਿਆਲੀ ਬਹੱਤਰ ਪੰਜ ਸੌ ਪੰਤਾਲੀ। ਇਸ ਨੰਬਰ 'ਤੇ ਸੰਪਰਕ ਕਰਕੇ Swaraj ਸੱਤ ਸੌ ਪੈਂਤੀ ਮਾਡਲ ਉੱਨੀ ਸੌ ਤਰਾਨਵੇਂ ਟਰੈਕਟਰ ਖਰੀਦ ਸਕਦੇ ਹੋ। ਜੇ ਤੁਸੀਂ ਵੀ ਸਾਡੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਜਾਂ ਖੇਤੀਬਾੜੀ ਦੇ ਸੰਦ ਜਾਂ ਜ਼ਮੀਨ, ਦੁਕਾਨ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਪੰਜ ਸੱਤ ਫੋਟੋਆਂ ਜਾਂ ਇੱਕ ਦੋ ਮਿੰਟ ਦੀ ਵੀਡੀਓ ਸਾਡੇ WhatsApp number ਛਿਆਨਵੇਂ ਚਾਰ ਸੌ ਛਿਆਹਠ ਛਿਆਹਠ ਦੋ ਸੌ ਛੇ 'ਤੇ ਪੂਰੀ ਜਾਣਕਾਰੀ ਨਾਲ ਸੈਂਡ ਕਰ ਦਿਓ। ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਕੋਈ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਧੰਨਵਾਦ ਜੀ।